ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿਵੇਂ ਦਾ ਮਾਹੌਲ?
ਮਾਹੌਲ ਵਧੀਆ ਜੀ।
ਵਧੀਆ।
ਹਾਂਜੀ ਹਾਂਜੀ।
ਕਿੰਨੇ ਕੁ ਲੋਕ ਆ ਚੁੱਕੇ ਹਲੇ ਤੱਕ?
ਤੇ ਦੇਖੋ, ਹਲੇ ਸ਼ੁਰੂ ਹੋਇਆ ਵਾ।
ਅੱਛਾ।
ਤੇ ਵਿੱਚ ਜੇ ਲਿਸਟਾਂ ਦਾ ਸੀਗਾ, ਕੁਝ ਰੁਕ ਗਈਆਂ ਸੀਗੀਆਂ, ਦੁਬਾਰੇ VOTING ਸ਼ੁਰੂ ਹੋ ਗਈ। ਬਹੁਤ ਆਰਾਮਦਾਰੀ।
ਰੁਕ ਗਈਆਂ ਸੀ?
ਨਹੀਂ ਨਹੀਂ, ਉਦਾਂ ਹੀ ਲਿਸਟਾਂ ਦਾ ਸੀਗਾ, ਲਿਸਟਾਂ ਨਵੀਆਂ ਆਈਆਂ ਨੇ।
ਕਹਿੰਦੇ ਅੱਧੇ ਲੱਭਦੇ ਨਹੀਂ ਪਏ ਨਾ ਨਾਮ।
ਹਾਂ, ਲੱਭਦੇ ਨਹੀਂ ਪਏ ਸੀ, ਉਹੀ ਪ੍ਰੋਬਲਮ ਆ, ਹੋਰ ਕੋਈ ਨਹੀਂ ਹੈਗਾ।
ਹਾਂ, ਤੇ ਜਸਕਰਨ ਦਿਓਲ ਹੋਣੀ ਆਏ ਗੇੜਾ ਕੱਢਣ?
ਵਧੀਆ ਚੱਲ ਰਿਹਾ।
ਆਉਣ ਵਾਲੇ ਹੋਈ ਗੱਲ?
ਆਉਣ ਵਾਲੇ ਆਉਣ ਵਾਲੇ ਆ। ਹਾਂ ਹਾਂ, ਵਧੀਆ ਵਧੀਆ।
ਠੀਕ ਹੈ, ਕਿਉਂਕਿ ਨਾ ਅਖਬਾਰਾਂ ਦੇ ਵਿੱਚ ਐਂ ਲਿਖਿਆ ਹੋਇਆ ਸੀ ਕਿ ਜਿਹੜੇ ਸੰਵੇਦਨਸ਼ੀਲ ਹੈਗੇ ਆ ਨਾ, ਉਹਨਾਂ ਦੇ ਵਿੱਚ ਪੜੈਣ ਦਾ ਵੀ ਨਾਮ ਲਿਖਿਆ ਹੋਇਆ ਸੀ।
ਨਹੀਂ ਨਹੀਂ, ਅਮਨਦੀਪ ਵੀ ਆਇਆ, ਜਸਕਰਨ ਵੀ ਆਇਆ ਵਾ, ਤੇ ਸਾਰੇ ਆ ਕੇ ਗਏ ਆ ਤੇ ਅੱਜ ਵੀ ਗੇੜਾ ਕੱਢਣਗੇ, ਆਉਣਗੇ।
ਇਹ ਕੀ ਚੱਕਰ ਸੀਗਾ? ਅੱਛਾ। ਮੈਂ ਉਧਰ ਵੀ ਪਹਿਲਾਂ ਤੋਂ ਸ਼ੁਰੂਆਤ ਕੀਤੀ ਸੀਗੀ, ਅਕਾਲੀ ਦਲ ਤੋਂ ਵੱਖ ਹੋ ਗਏ ਮਨਪ੍ਰੀਤ ਸਿੰਘ ਇਆਲੀ, ਉਹਨੂੰ ਲੈ ਕੇ ਤੁਹਾਨੂੰ ਕੀ ਲੱਗਦਾ ਪਿਆ?
ਹਾਂਜੀ ਹਾਂਜੀ। ਹੂੰ।
ਕਿਉਂਕਿ ਇੱਥੇ 15 ਸਾਲ ਹਨਾ ਐਜ਼ ਏ ਵਿਧਾਇਕ ਰਹੇ ਆ, ਕੋਈ ਫਰਕ ਲੱਗਦਾ ਇਹਦੇ ਨਾਲ ਪਿਆ?
ਦੇਖੋ, ਇਆਲੀ ਸਾਹਿਬ ਸਾਡੇ MLA ਆ ਹਲਕੇ ਦੇ, ਠੀਕ ਆ, ਸਤਿਕਾਰਯੋਗ ਆ।
ਹੂੰ। ਅੱਛਾ। ਹੂੰ ਹੂੰ
ਤੇ ਚਲੋ ਅੰਦਰੂਨੀ ਗੱਲਾਂ ਹੁੰਦੀਆਂ, ਆਪੇ ਹੌਲੀ ਹੌਲੀ ਸੈੱਟ ਹੋ ਜਾਊਗਾ ਸਾਰਾ, ਕੋਈ ਚੱਕਰ ਨਹੀਂ ਹੈਗਾ, ਐਡਾ ਇਸ਼ੂ ਨਹੀਂ ਹੈਗਾ।
ਹੂੰ। ਠੀਕ ਹੈ, ਠੀਕ ਹੈ। ਜੇਕਰ ਪਿੰਡ ਦੇ ਵਿਕਾਸ ਦੀ ਗੱਲ ਕੀਤੀ ਜਾਵੇ, ਹੁਣ ਦੇਖੋ ਅਸੀਂ ਤਾਂ ਗੱਲਬਾਤ ਕਰਦੇ ਰਹਿੰਦੇ ਆ, ਸ਼੍ਰੋਮਣੀ ਅਕਾਲੀ ਦਲ ਇਹ ਕਹਿੰਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਇਆਲੀ ਸਾਹਿਬ ਸੀ, ਇਸ ਕਰਕੇ ਵਿਕਾਸ ਹੋਇਆ।
ਹੂੰ। ਹਾਂ, ਵਿਕਾਸ ਹੋਇਆ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗੀ।
ਤੇ ਇਆਲੀ ਸਾਹਿਬ ਕਹਿੰਦੇ ਆ, ਸਾਡੇ ਕਰਕੇ ਵਿਕਾਸ ਹੋਇਆ ਹੈ, ਹਨਾ। ਕੁਛ ਕਹਿੰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਕਰਕੇ ਵਿਕਾਸ ਹੋਇਆ ਹੈ। ਚਲੋ ਮੌਕੇ ਦੀ ਸਰਕਾਰ ਦੀ ਗੱਲ ਕਰਦੇ ਆ, ਉਹਨਾਂ ਦਾ ਕੀ ਰੁਝਾਨ ਆ ਪਿੰਡ ਦੇ ਵਿੱਚ?
ਹਾਂ, ਸਰਕਾਰ ਦੀ।
ਆਮ ਆਦਮੀ ਪਾਰਟੀ।
ਦੇਖੋ, ਆਮ ਆਦਮੀ ਪਾਰਟੀ ਦਾ ਕੋਈ ਇੰਨਾ ਤਾਂ ਹੈ ਨਹੀਂਗਾ ਵੀ।
ਬੂਥ ਲੱਗਿਆ ਹੋਇਆ ਉਹਨਾਂ ਦਾ?
ਬੂਥ ਲੱਗਿਆ ਹੋਇਆ ਵਾ ਪਰਲੇ ਪਾਸੇ।
ਤੇ ਇੱਕ ਵਾਰ ਤਸਵੀਰ ਤੁਸੀਂ ਕੈਮਰੇ ਦੀ ਅੱਖ ਦਾ ਨਜ਼ਰ ਮਾਰ ਲਵੋ, ਉਧਰ ਬੂਥ ਲੱਗਿਆ ਹੋਇਆ ਬਟ ਟੈਂਟ ਨਹੀਂ ਲੱਗਿਆ ਹੋਇਆ।
ਹਾਂ।
ਫਿਲਹਾਲ ਟੈਂਟ ਕਿਉਂ ਨਹੀਂ ਲੱਗਿਆ ਹੋਇਆ ਗੱਲਬਾਤ ਕਰਦੇ ਆ। ਬਟ ਦੇਖੋ ਆ, ਸਤਿ ਸ਼੍ਰੀ ਅਕਾਲ ਬੀਬੀ ਜੀ, ਇਹ ਬੜੀ ਚੰਗੀ ਗੱਲ ਆ। ਤੁਸੀਂ ਇਹ ਬਾਈ ਜੀ ਕਿੱਥੇ ਲੈ ਕੇ ਚੱਲੇ?
ਵੋਟ ਪਾਉਣ ਚੱਲੇ ਆ ਜੀ।
ਕਿੰਨੀ ਉਮਰ ਆ?
ਹੈਗੀ ਪਤਾ 81 ਸਾਲ ਦੀ ਹੈ।
81 ਸਾਲ ਦੇ ਵੋਟ ਪਾਉਣ ਚੱਲੇ ਹੋ?
ਹਾਂ।
ਚਲੋ ਚੰਗੀ ਗੱਲ ਆ, ਬਹੁਤ ਚੰਗੀ ਗੱਲ ਆ, ਤੁਸੀਂ ਆਪਣੇ ਹੱਕ ਦੀ ਵਰਤੋਂ ਕਰਦੇ ਪਏ ਹੋ।
ਹਾਂ, ਸੱਚੀ ਬਾਤ।
ਕੀ ਨਾਮ ਆ ਤੁਹਾਡਾ?
ਹਾਂ ਪੁੱਤ, ਮੇਰਾ ਹਰਜੀਤ ਕੌਰ ਆ ਪੁੱਤ।
ਹਰਦੀਪ ਕੌਰ ਜੀ।
ਹਰਜੀਤ ਕੌਰ।
ਹਰਜੀਤ ਕੌਰ, ਹਾਂਜੀ।
ਹਰਜੀਤ ਕੌਰ ਜੀ, ਜਿਹੜੀ ਮੌਕੇ ਦੀ ਸਰਕਾਰ ਆ, ਖੁਸ਼ ਹੋ ਕੰਮਾਂ ਨੂੰ ਲੈ ਕੇ?
ਹਾਂ ਪੁੱਤ, ਹਾਂ।
ਖੁਸ਼ ਹੋ? ਠੀਕ, ਚਲੋ ਠੀਕ ਹੈ, ਪਾਇਆ ਵੋਟ, ਬਹੁਤ ਚੰਗੀ ਗੱਲ ਹੈ
ਹਾਂ, ਖੁਸ਼ ਆ, ਖੁਸ਼ ਆ।
ਹਾਂਜੀ ਹਾਂਜੀ।
ਹਾਂ।
ਜੀ। ਦੇਖੋ ਵੀਰ ਦੇ ਵੱਲੋਂ ਭਾਵੇਂ ਜਿਵੇਂ ਮਰਜ਼ੀ ਆ, ਆਪਣੀ ਮਾਤਾ ਜੀ ਨੂੰ ਲੈ ਕੇ ਜਾਇਆ ਜਾ ਰਿਹਾ ਆ। ਤੇ ਬਾਕੀ ਹੋਰ ਥੋੜਾ ਜਿਹਾ ਵਿਸਥਾਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਆਪਾਂ ਡਿਟੇਲਿੰਗ ਦੇ ਨਾਲ। ਆਪਾਂ ਉਮੀਦਵਾਰ ਸਾਹਿਬ ਗੱਲ ਕਰਦੇ ਪਏ ਸੀ, ਥੋੜਾ ਜਿਹਾ ਵਿਸਥਾਰ ਨਾਲ ਪਿੰਡ ਦੇ ਬਾਰੇ ਆਪਾਂ ਗੱਲ ਕਰ ਲਈਏ।
ਹਾਂਜੀ ਹਾਂਜੀ, ਪਿੰਡ ਸਾਡਾ ਵਧੀਆ ਜੀ।
ਪਿੰਡ ਵਧੀਆ।
ਹਾਂ, ਏਕਾ ਸਾਡੇ ਪਿੰਡ 'ਚ ਕੋਈ ਐਡੀ ਪਾਰਟੀਬਾਜੀ ਨਹੀਂ ਹੈਗੀ, ਸਾਰੇ ਰਲ ਮਿਲ ਕੇ ਚੱਲਦੇ ਆ।
ਠੀਕ ਹੈ, ਠੀਕ ਹੈ। ਤੁਸੀਂ ਐਜ਼ ਏ ਜਿਵੇਂ ਹੁਣ ਉਮੀਦਵਾਰ ਹੋ ਹਨਾ ਸ਼੍ਰੋਮਣੀ ਅਕਾਲੀ ਦਲ, ਪਹਿਲਾਂ ਕੋਈ ਜੌਬ ਕਰਦੇ ਸੀ ਕਿ ਖੇਤੀਬਾੜੀ ਕਰਦੇ ਹੋ, ਕੀ ਕਰਦੇ?
ਨਹੀਂ ਨਹੀਂ, ਅਸੀਂ ਖੇਤੀਬਾੜੀ ਕਰਦੇ ਹਾਂ, ਸਾਡਾ ਪ੍ਰਾਪਰਟੀ ਦਾ ਹੀ ਕੰਮ ਆ ਸਾਰਾ।
ਪ੍ਰਾਪਰਟੀ ਦਾ ਕੰਮ ਆ।
ਹਾਂ।
ਠੀਕ ਹੈ। ਤੇ ਜੇਕਰ ਗੱਲ ਕੀਤੀ ਜਾਵੇ, ਮੈਂ ਪਹਿਲਾਂ ਵੀ ਗੱਲ ਕੀਤੀ ਹੈ, ਇਸ ਪਿੰਡ ਦੇ ਵਿੱਚ ਨਸ਼ੇ ਨੂੰ ਲੈ ਕੇ ਕਿਸ ਤਰ੍ਹਾਂ ਦਾ ਮਾਹੌਲ?
ਸਾਡੇ ਪਿੰਡ ਜਿੰਨੇ ਮੁੰਡੇ ਆ ਤਕਰੀਬਨ ਖੇਡਣ ਵਾਲੇ ਹੀ ਆ, ਕੋਈ ਨਸ਼ੇ ਵਾਲੇ ਹੈ ਨਹੀਂ ਗੇ।
ਨਸ਼ੇ ਵਾਲਾ ਨਹੀਂ ਹੈਗਾ ਆ।
ਨਹੀਂ ਹੈਗੇ।
ਠੀਕ ਹੈ। ਤੇ ਜਿਹੜੇ ਸਰਪੰਚ ਸਾਹਿਬ ਆ?
ਹਾਂ, ਵਧੀਆ ਗਰਾਊਂਡ ਆ ਸਾਡੇ ਪਿੰਡ, ਸਰਪੰਚ ਸਾਹਿਬ ਵਧੀਆ ਵਾ ਔਰ ਆਪਣੇ ਮਿੱਤਰ ਆ ਵਧੀਆ, ਮੇਰੇ ਤੋਂ ਤਾਂ ਛੋਟਾ ਉਮਰ 'ਚ, ਸਾਡੇ ਵਧੀਆ ਮਿੱਤਰ ਆ, ਕੋਈ ਗੱਲ ਨਹੀਂ ਸੋਨੂੰ।
ਹੂੰ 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 ਹੂੰ। ਠੀਕ ਹੈ, ਠੀਕ ਹੈ।
ਹਾਂ, ਵਧੀਆ ਨੇ।
ਲੋਕ ਬਾਈ ਜੀ ਆ ਰਹੇ ਆ ਵੋਟਾਂ ਵੋਟਾਂ ਲੱਭਣ ਨੂੰ, ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਹੋਈ?
ਹਾਂ ਹਾਂ।
ਸਭ ਠੀਕ ਠਾਕ ਹੈ?
ਨਹੀਂ, ਠੀਕ ਹੈ ਜੀ।
ਠੀਕ ਹੈ।